ਇਹਨੂੰ ਘਰ ਦੇ ਕਹਿੰਦੇ ਸੀਗੇ, ਪੜ੍ਹ ਲੈ ਪੁੱਤ, ਪੜ੍ਹ ਲੈ, ਨਹੀਂ ਢਾਬੇ ਤੇ ਭਾਂਡੇ ਮਾਂਜਦਾ ਫਿਰੇਂਗਾ, ਦੇਗੇ ਮਾਂਜੇਗਾ। ਆਹ ਦੇਖਾ।
ਜਿਹਨੇ ਕੈਨੇਡਾ ਦੀ ਰਹਿ ਦਿੱਤੀ ਮੈਨੂੰ।
ਆਈ ਹੈ ਫਿਰ ਕੈਨੇਡਾ।
ਆ ਤੈਨੂੰ ਪਰੌਂਠੀ ਖਵਾਵਾਂ, ਆ ਤੈਨੂੰ ਰੋਣਾ ਸਿਖਾਵਾਂ, ਆ ਤੈਨੂੰ ਧੱਕੇ ਖਵਾਵਾਂ, ਆ
ਆ ਤੇ ਤੂੰ ਭਾਂਡੇ ਮੰਜਾਵਾਂ,
ਆ ਤੈਨੂੰ ਕੱਪੜੇ ਧਵਾਵਾਂ, ਆ ਤੈਨੂੰ ਰੁਲਣਾ ਸਿਖਾਵਾਂ। ਇਹ ਸਾਰਾ ਕੁਛ
ਆ ਕਿੱਥੇ? ਕੈਨੇਡਾ।
ਉਹਦੇ ਤੇ ਵੀ ਨਹੀਂ ਕਰ ਸਕਦੀ ਹੈ।
ਚੰਗੀ ਤਰ੍ਹਾਂ ਮਾਂਜ, ਵੇਖਣਗੇ ਦੀ ਮੇਰੇ ਵੱਲ। ਇਹਨੂੰ ਮਾਂਜ ਚੰਗੀ ਤਰ੍ਹਾਂ। ਅੱਜ ਤੈਨੂੰ ਅੱਜ ਤੈਨੂੰ ਪੂਰੇ ਪੂਰੇ
ਠੀਕ ਹੈ ਭਾਈ ਸਾਹਿਬ, ਠੀਕ।
ਸੋਲਾਂ ਡਾਲਰ ਮਿਲਣਗੇ।
ਮਾਂਜ ਰਹੇ, ਮਾਂਜ ਰਹੇ ਬਾਪੂ ਭਈਆ।
ਉਹ ਨਹੀਂ ਕੈਨੇਡਾ ਭੈਣ ਚੋ, ਇਹਦੇ ਅਹ, ਕੁੜੀ ਛੇ ਬਾਈ ਚਾਰ ਦੇ ਕਮਰੇ 'ਚ ਪਏ ਆ। ਉਹ ਘਰ ਕਿਰਾਏ ਦਾ ਕੁੜੀ ਆ ਐ, ਜ਼ਿੰਦਗੀ ਕਿਰਾਏ ਦੀ ਜੀਨੇ ਇਹਦੇ। ਸਵੇਰੇ ਮਸ਼ੀਨਾਂ ਵਾਂਗ ਚੱਲ ਜਾਈਦਾ ਕਾਲਜ, ਕਾਲਜ ਦਾ ਤਿੰਨ ਘੰਟੇ ਕਾਲਜ ਲਾਈਦੇ, ਫਿਰ ਕੰਮ ਲੱਭਣ ਚੱਲ ਜਾਈਦਾ। ਕੰਮ ਲੱਭੀਦਾ ਜਾ ਕੇ, ਹਾਇਰਿੰਗ ਨਹੀਂ, ਹਾਇਰਿੰਗ ਨਹੀਂ, ਹਾਇਰਿੰਗ ਨਹੀਂ। ਆਈਦਾ ਘਰੇ, ਰੋਹ ਪਤਾ ਆਪ ਰੋਟੀ ਬਣਾਉਣੀ ਪੈਣੀ, ਫਿਰ ਫਿਰ ਵੀ ਨਹੀਂ ਖਾਈਦੀ, ਫਿਰ ਬਿਸਕੁਟ ਭੁਜੀਏ ਭਾਈਏ ਖਾ ਕੇ ਸਾਰ ਲਈਦਾ। ਏਜੰਟਾਂ ਜੁੰਟਾਂ ਪਿੱਛੇ ਮੇਰਾ ਵੀਰ ਧਿਆਨ ਨਾਲ ਲੱਗਿਆ ਕਰੋ, ਇਹ ਏਜੰਟ ਬੇੜਾ ਗਰਕ ਕਰਦੇ ਬੰਦੇ ਦਾ। ਇਹਨਾਂ ਨੇ ਬਹੁਤ ਖਰਾਬ ਕੀਤਾ ਯਾਰ, ਕਹਿ ਕੇ ਮਿਸੀਸਾਗਾ ਦਾ ਸੁੱਟ ਵਿੰਡਸਰ ਦਿੱਤਾ, ਨਾ ਕੁੜੀ ਤੇ ਕੁਝ ਹੈ ਨਾ ਕੁਝ ਹੋਰ। ਕੈਨੇਡਾ ਦੇ ਬਰੈਂਪਟਨ ਵਰਗੇ ਸ਼ਹਿਰਾਂ 'ਚ ਕੰਮ ਨਹੀਂ ਲੱਭਣ ਦਾ ਬਾਈ, ਇੱਥੇ ਬਹੁਤ ਔਖਾ ਹੋਇਆ ਪਿਆ ਯਾਰ।
ਸਤਿ ਸ਼੍ਰੀ ਅਕਾਲ ਪੰਜਾਬੀਓ। ਕੈਨੇਡਾ ਦੇ ਵਿੱਚ ਗਏ ਹੋਏ ਪੰਜਾਬੀ ਮੁੰਡੇ ਕੁੜੀਆਂ ਜੋ ਕਿ ਸਟੱਡੀ ਵੀਜ਼ਾ ਦੇ ਉੱਤੇ ਗਏ ਹਨ, ਉਹਨਾਂ ਦੇ ਵੱਲੋਂ ਹੁਣ ਕੈਨੇਡਾ ਦੇ ਵਿੱਚ ਇਹ ਕੰਮ ਦੇ ਹਾਲਾਤ ਦੱਸੇ ਗਏ ਹਨ, ਜੋ ਕਿ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਵੀਡੀਓ ਕਾਫੀ ਜ਼ਿਆਦਾ ਹੁਣ ਵਾਇਰਲ ਹੋ ਰਹੀਆਂ ਹਨ।